Super Natural Powers ਨੂੰ ਰਿਸੀਵ ਕਰਨ ਦੇ ਲਈ ਜਿਹੜਾ ਫਰਸਟ ਪੁਆਇੰਟ ਆ, ਉਹ ਆ ਕਿ ਸਾਡੀ ਜਿਹੜੀ ਆਤਮਾ ਆ, ਦੇਖੋ, ਇੱਕ ਪਰਮੇਸ਼ਵਰ ਦਾ ਆਤਮਾ ਆ, ਇੱਕ ਮਨੁੱਖ ਦਾ ਆਤਮਾ ਆ, ਇੱਕ ਦੁਸ਼ਟ ਆਤਮਾ ਆ। ਇੱਕ ਆਤਮਾ ਸਾਡੇ ਅੰਦਰ ਆਲ ਦਾ ਟਾਈਮ ਆ। ਜਿੰਨੀ ਦੇਰ ਤੱਕ ਉਹ ਆਤਮਾ ਸਾਡੇ ਅੰਦਰ ਆ, ਉਨੀ ਦੇਰ ਤੱਕ ਹੀ ਅਸੀਂ ਜਿਹੜੇ ਆ ਅਸੀਂ ਜਿਉਂਦੇ ਆ, ਜਿਹਨੂੰ ਸੋਲ ਕਹਿ ਸਕਦੇ ਆ। ਪਵਿੱਤਰ ਆਤਮਾ ਅਤੇ ਦੁਸ਼ਟ ਆਤਮਾ ਜਿਹੜਾ ਆ, ਉਹ ਸਾਡੇ ਸਰੀਰ ਤੋਂ ਬਾਹਰ ਆ। ਉਹ ਡਿਪੈਂਡ ਕਰਦਾ ਆ ਕਿ ਤੁਸੀਂ ਕਿਹਦੇ ਵੱਲ ਨੂੰ ਅਟਰੈਕਟ ਆ, ਤੁਸੀਂ ਕਿਹਨੂੰ ਸੱਦਾ ਦੇ ਰਹੇ ਆ, ਉਸੇ ਆਤਮਾ ਨੇ ਤੁਹਾਡੇ ਜੀਵਨ ਦੇ ਵਿੱਚ ਜਿਹੜਾ ਆ ਆ ਜਾਣਾ ਆ। ਪਰ ਤੁਹਾਡਾ ਆਤਮਾ ਤੁਹਾਡੇ ਨਾਲ ਆਲ ਦਾ ਟਾਈਮ ਆ। ਤਾਂ ਪਹਿਲਾ ਸਟੈਪ ਜਿਹੜਾ ਆ, ਅੱਜ ਅਸੀਂ ਜਿੰਨੇ ਵੀ Super Natural Powers ਨੂੰ ਲੈਣਾ ਆ, ਉਹਨੂੰ ਪਰਫੈਕਸ਼ਨ ਦੇ ਵਿੱਚ ਆਉਣਾ ਪੈਣਾ ਆ। ਪਰਫੈਕਸ਼ਨ ਮੀਨਸ ਪਰਫੈਕਟ ਹੋਣਾ, ਸਿੱਧ ਹੋਣਾ। ਯੈਸ, ਸਿੱਧ ਹੋਣਾ। ਤਾਂ ਉਹਨੂੰ ਸਿੱਧ ਹੋਣਾ ਪੈਣਾ ਹੈ, ਪਰਫੈਕਸ਼ਨ ਦੇ ਵਿੱਚ ਆਉਣਾ ਪੈਣਾ, ਹਰ ਚੀਜ਼ ਦੇ ਵਿੱਚ ਪਰਫੈਕਟ ਜਾਣਾ ਪੈਣਾ ਆ। ਤੁਸੀਂ ਕੰਪਰੋਮਾਈਜ਼ ਨਹੀਂ ਕਰ ਸਕਦੇ। ਪਹਿਲੀ ਗੱਲ, ਤੁਸੀਂ ਦੇਖੋ, ਅਗਰ ਜਿਹੜੇ ਸਿਆਣੇ ਲੋਕ, ਜਿਨ੍ਹਾਂ ਨੂੰ ਸਿਆਣੇ ਕਹਿੰਦੇ, ਮਤਲਬ ਸਿਆਣੇ ਉਹਨਾਂ ਨੂੰ ਇਸੇ ਲਈ ਕਹਿੰਦੇ ਕਿਉਂਕਿ ਉਹ ਦੁਨੀਆ ਨੂੰ ਮੂਰਖ ਬਣਾਉਂਦੇ ਆ। ਤਾਂ ਜਿਹੜੇ ਸਿਆਣੇ, ਮੈਂ ਉਹਨਾਂ ਸਿਆਣਿਆਂ ਦੀ ਗੱਲ ਕਰਦੀ ਆ ਜਿਹੜੇ ਧਾਗੇ ਤਵੀਤ ਕਰਦੇ ਆ। ਤੁਸੀਂ ਉਹਨਾਂ ਸਿਆਣਿਆਂ ਦੇ ਜੀਵਨ ਦੇ ਵੱਲ ਅਗਰ ਦੇਖੋ ਤਾਂ ਉਹਨਾਂ ਨੇ ਆਪਣਾ ਇੱਕ ਕਾਨੂੰਨ ਬਣਾਇਆ ਹੁੰਦਾ ਕਿ ਇੰਨੇ ਤੋਂ ਇੰਨੇ ਵਜੇ ਦੇ ਵਿੱਚ ਹੀ ਉਹਨਾਂ ਨੇ ਉਹ ਮੰਤਰ ਜਿਹੜਾ ਆ ਉਹ ਪੜ੍ਹਨਾ ਆ, ਔਰ ਉਹਨਾਂ ਨੇ ਇੰਨੇ ਵਜੇ ਖਾਣਾ ਖਾਣਾ ਆ ਤਾਂ ਮਤਲਬ ਖਾਣਾ ਆ, ਜਿਹੜੀ ਚੀਜ਼ ਖਾਣੀ ਆ ਉਹੀ ਖਾਣੀ ਆ। ਦੂਜੀ ਭਾਵੇਂ ਕੋਈ ਉਹਨਾਂ ਨੂੰ ਜ਼ੋਰ ਲਾ ਕੇ ਮਰ ਜਾਵੇ, ਉਹ ਜ਼ੋਰ ਲਾਉਂਦਾ ਤਾਂ ਭਾਵੇਂ ਮਰ ਜਾਵੇ, ਪਰ ਉਹਨਾਂ ਨੇ ਆਪਣਾ ਪ੍ਰੋਮਿਸ ਨਹੀਂ ਤੋੜਨਾ। ਤਾਂ ਉਹ ਸਿੱਧ ਕਰਦੇ ਆ, ਸਿੱਧ ਬਣਦੇ ਆ, ਭਾਵੇਂ ਉਹ ਚੰਗੀ ਚੀਜ਼ ਵਿੱਚ ਜਾਂ ਮਾੜੀ ਚੀਜ਼ ਦੇ ਵਿੱਚ। ਮੈਂ ਇਸ ਪਹਿਲੂ ਨੂੰ ਟੱਚ ਨਹੀਂ ਕਰਾਂਗੀ, ਸਿਰਫ ਅੱਜ ਆਪਾਂ ਆਪਣੇ ਬਾਰੇ ਵਿੱਚ ਔਰ ਪਰਮੇਸ਼ਵਰ ਦੇ ਬਾਰੇ ਵਿੱਚ ਗੱਲ ਕਰਾਂਗੇ। ਤਾਂ ਫਸਟ ਆਫ ਆਲ ਅਸੀਂ ਆਪਣੇ ਸੋਲ ਨੂੰ, ਆਪਣੀ ਆਤਮਾ ਨੂੰ ਪਰਫੈਕਸ਼ਨ ਦੇ ਵਿੱਚ ਲੈ ਕੇ ਆਉਣਾ ਹੈ। ਸਾਡੀ ਆਤਮਾ ਕਿੱਦਾਂ ਪਰਫੈਕਟ ਹੋ ਸਕਦੀ ਆ? ਉਹਦੇ ਲਈ ਸਭ ਤੋਂ ਪਹਿਲਾਂ ਸਾਨੂੰ ਪਰਮੇਸ਼ਵਰ ਨੂੰ ਆਪਣੇ ਜੀਵਨ ਦੇ ਵਿੱਚ ਗ੍ਰਹਿਣ ਕਰਨਾ ਹੈ, ਪ੍ਰਭੂ ਜੀ ਨੂੰ ਆਪਣੇ ਜੀਵਨ ਦੇ ਵਿੱਚ ਲੈਣਾ, ਕਿਉਂਕਿ ਤੁਸੀਂ ਜਿਹਨੂੰ ਗ੍ਰਹਿਣ ਕਰੋਗੇ ਉਹਦਾ ਆਤਮਾ ਤੁਹਾਡੇ ਜੀਵਨ 'ਚ ਆਏਗਾ ਔਰ ਉਹਦੀਆਂ ਹੀ ਸ਼ਕਤੀਆਂ ਤੁਹਾਡੇ ਜੀਵਨ ਦੇ ਵਿੱਚ ਆਉਣਗੀਆਂ। ਕਿਉਂਕਿ ਜਿਹਨੂੰ ਤੁਸੀਂ ਆਪਣਾ ਰੋਲ ਮਾਡਲ ਮੰਨਦੇ ਆ, ਜਿਹਦੇ ਵੱਲ ਤੁਸੀਂ ਤੱਕਦੇ ਰਹਿੰਦੇ ਆ, ਜਿਹਨੂੰ ਤੁਸੀਂ ਸੁਣਦੇ ਰਹਿੰਦੇ ਆ, ਜਿਹਨੂੰ ਤੁਸੀਂ ਦੇਖਦੇ ਰਹਿੰਦੇ ਆ, ਉਹਦਾ ਰੂਪ ਤੁਹਾਡੇ ਉੱਤੇ ਆਉਣ ਲੱਗ ਜਾਂਦਾ, ਉਹਦਾ ਰੰਗ ਤੁਹਾਡੇ ਉੱਤੇ ਚੜ੍ਹਨ ਲੱਗ ਜਾਂਦਾ। ਤੁਹਾ ਈਵਨ then ਤੁਹਾਡੇ ਲੈਂਗੁਏਜ ਦੀ ਟੋਨ ਜਿਹੜੀ ਆ, ਤੁਹਾਡੀ ਭਾਸ਼ਾ ਦਾ ਜਿਹੜਾ ਸਲੀਕਾ ਆ, ਤਰੀਕਾ ਆ, ਉਹ ਵੀ ਉਹਦੇ ਵਰਗਾ ਹੀ ਹੋ ਜਾਂਦਾ ਆ।
ਤੁਸੀਂ ਦਿਖਣ ਵੀ ਉਹਦੇ ਵਰਗੇ ਲੱਗ ਜਾਂਦੇ ਆ। ਤਾਂ ਅਗਰ ਤੁਸੀਂ ਪਰਮੇਸ਼ਵਰ ਦੀਆਂ ਸ਼ਕਤੀਆਂ ਨੂੰ ਲੈਣਾ ਚਾਹੁੰਦੇ ਆ, ਤਾਂ ਤੁਹਾਨੂੰ ਆਪਣੀਆਂ ਅੱਖਾਂ ਪਰਮੇਸ਼ਵਰ ਤੇ ਲਾਉਣੀਆਂ ਹੋਣਗੀਆਂ ਔਰ ਪਰਮੇਸ਼ਵਰ ਜੀ ਨੂੰ ਆਪਣੇ ਜੀਵਨ ਦੇ ਵਿੱਚ ਗ੍ਰਹਿਣ ਕਰਨਾ ਹੋਊਗਾ। ਔਰ ਜਿੰਨੀ ਦੇਰ ਤੱਕ ਤੁਸੀਂ ਪਰਮੇਸ਼ਵਰ ਜੀ ਨੂੰ ਆਪਣੇ ਜੀਵਨ 'ਚ ਗ੍ਰਹਿਣ ਨਹੀਂ ਕਰੋਗੇ, ਤੁਹਾਡਾ ਆਤਮਾ ਸ਼ੁੱਧ ਨਹੀਂ ਹੋ ਸਕਦਾ। ਤੁਹਾਡੇ ਆਤਮਾ ਦਾ ਸ਼ੁੱਧੀਕਰਨ ਕਰਨ ਦੇ ਲਈ ਤੁਹਾਨੂੰ ਕਿਸੇ ਬਾਹਰੀ ਚੀਜ਼ ਦੇ ਨਾਲ ਸਫਾਈ ਕਰਨ ਦੀ ਜ਼ਰੂਰਤ ਨਹੀਂ ਆ। ਸਭ ਤੋਂ ਪਹਿਲਾਂ ਤੁਹਾਨੂੰ ਪ੍ਰਭੂ ਯਿਸੂ ਮਸੀਹ ਦੇ ਲਹੂ ਦੇ ਦੁਆਰਾ, ਪਰਮੇਸ਼ਵਰ ਦੀ ਕਿਰਪਾ ਦੇ ਦੁਆਰਾ, ਅੰਮ੍ਰਿਤ ਜਲ ਦੇ ਨਾਲ ਤੁਹਾਨੂੰ ਆਪਣਾ ਅੰਦਰ ਜਿਹੜਾ ਆ ਉਹ ਧੋਣ ਦੀ ਜ਼ਰੂਰਤ ਆ। ਤਾਂ ਫਸਟ ਆਫ ਆਲ ਆਪਣੇ ਆਤਮਾ ਨੂੰ ਅਸੀਂ ਪਰਫੈਕਟ ਬਣਾਉਣਾ ਆ। ਦੂਜੇ ਫਿਰ ਉਸ ਦੇ ਅੱਗੇ ਬੇਸਿਕ ਚੀਜ਼ਾਂ ਸ਼ੁਰੂ ਹੁੰਦੀਆਂ ਆ। ਬੇਸਿਕ ਚੀਜ਼ਾਂ ਦੇ ਵਿੱਚ ਇਹ ਸਾਰੇ ਗੁਣ ਸਾਡੇ ਅੰਦਰ ਹੈਗੇ ਆ ਜਿਨ੍ਹਾਂ ਦੇ ਵਿੱਚ ਸਾਨੂੰ ਪਰਫੈਕਸ਼ਨ ਮਿਲਦੀ ਆ, ਪਰ ਅਸੀਂ ਉਹਨਾਂ 'ਚ ਪਰਫੈਕਟ ਨਹੀਂ ਆ। ਜਿਨ ਸਾਡੇ ਅੰਦਰ ਉਹ ਸਾਰੀਆਂ ਚੀਜ਼ਾਂ ਆ ਜਿਨ੍ਹਾਂ ਦੇ ਰਾਹੀਂ ਸੁਪਰਨੈਚੁਰਲ ਸ਼ਕਤੀਆਂ ਜਿਹੜੀਆਂ ਆ, ਅਲੌਕਿਕ ਸ਼ਕਤੀਆਂ ਸਾਨੂੰ ਮਿਲਦੀਆਂ ਆ, ਕਿ ਤੁਸੀਂ ਇੱਦਾਂ ਕਿਸੇ ਨੂੰ ਕਹਿੰਦੇ ਆ ਕਿ ਚੰਗਾ ਹੋ ਜਾ, ਉਹ ਚੰਗਾ ਹੋ ਗਿਆ। ਤੁਸੀਂ ਤੁਸੀਂ ਉਹਦੇ ਵੱਲ ਨੂੰ ਦੇਖਿਆ ਵੀ ਨਹੀਂ, ਤੁਸੀਂ ਦੂਜੇ ਪਾਸੇ ਨੂੰ ਮੂੰਹ ਕਰਕੇ ਕਹਿੰਦੇ ਇੱਧਰ ਨੂੰ ਆ ਜਾ, ਉਹ ਤੁਹਾਡੇ ਵੱਲ ਨੂੰ ਆ ਜਾਂਦਾ ਆ। ਮੈਂ ਤੁਹਾਨੂੰ ਸਮਝਾਉਣ ਦੇ ਲਈ ਬਹੁਤ ਛੋਟੀਆਂ ਐਗਜ਼ਾਮਪਲਸ ਦੇ ਰਹੀ ਹਾਂ, ਪਰ ਅਲੌਕਿਕ ਜਿਹੜੀਆਂ ਸ਼ਕਤੀਆਂ ਉਹ ਇਸ ਤੋਂ ਕਿਤੇ ਹੀ ਜ਼ਿਆਦਾ ਕੰਮ ਕਰਦੀਆਂ ਆ, ਉਹ ਕਿਤੇ ਹੀ ਵੱਡੀਆਂ ਆ ਔਰ ਬਹੁਤ ਪਾਵਰਫੁੱਲ ਆ, ਬਹੁਤ ਜ਼ੋਰ ਵਾਲੀਆਂ ਆ, ਸ਼ਕਤੀ ਵਾਲੀਆਂ ਆ, ਪਰ ਸ਼ੁਰੂ ਇੱਥੋਂ ਹੀ ਹੁੰਦੀਆਂ ਆ। ਤਾਂ ਕਿਹੜੀਆਂ ਚੀਜ਼ਾਂ ਦੇ ਵਿੱਚੋਂ ਅਸੀਂ ਸ਼ੁੱਧ ਹੋਣਾ ਆ, ਪਰਫੈਕਟ ਬਣਨਾ ਆ? ਸਭ ਤੋਂ ਪਹਿਲਾਂ ਸੱਚਾਈ ਦੇ ਵਿੱਚ ਆਪਣਾ ਅਸੂਲ ਬਣਾਓ ਸੱਚ ਬੋਲਣ ਦਾ। ਮੇਰੇ ਵਿੱਚ ਵੀ ਗਲਤੀਆਂ ਆ, ਤੁਹਾਡੇ ਵਿੱਚ ਵੀ ਗਲਤੀਆਂ ਆ, ਹਰ ਕਿਸੇ ਦੇ ਵਿੱਚ ਗਲਤੀਆਂ ਆ, ਪਰ ਹਾਂ ਅਗਰ ਆਪਾਂ ਉਹਨਾਂ ਸ਼ਕਤੀਆਂ ਨੂੰ ਹਾਸਲ ਕਰਨਾ ਆ ਤਾਂ ਫਿਰ ਆਪਾਂ ਨੂੰ ਗਲਤੀਆਂ ਕਰਨੀਆਂ ਜਿਹੜੀਆਂ ਆ ਨਾ ਉਹ ਬੰਦ ਕਰਨੀਆਂ ਹੋਣਗੀਆਂ। ਇੱਦਾਂ ਨਹੀਂ ਹੈਗਾ ਕਿ ਸਾਨੂੰ ਪਤਾ ਨਹੀਂ ਹੈ ਕਿ ਗਲਤ ਆ, ਸਾਨੂੰ ਪਤਾ ਆ ਗਲਤ ਆ, ਫਿਰ ਵੀ ਅਸੀਂ ਗਲਤ ਕਰਦੇ ਆ। ਸਾਨੂੰ ਪਤਾ ਆ ਇਹ ਚੋਰੀ, ਅਸੀਂ ਚੋਰੀ ਕਰਦੇ ਆ। ਸਾਨੂੰ ਪਤਾ ਇਹ ਝੂਠ ਆ, ਅਸੀਂ ਝੂਠ ਬੋਲਦੇ ਆ। ਸਾਨੂੰ ਪਤਾ ਆ ਇਹ ਇਹ ਚੀਜ਼ਾਂ ਸਾਡੇ ਲਈ ਨਹੀਂ ਸਹੀ, ਫਿਰ ਵੀ ਅਸੀਂ ਕਰਦੇ ਆ। That's the reason ਕਿ ਅਸੀਂ ਸੁਪਰਨੈਚੁਰਲ ਪਾਵਰਸ ਨੂੰ ਨਹੀਂ ਆਪਣੇ ਅੰਦਰ ਰੱਖ ਸਕਦੇ, ਕਿਉਂਕਿ ਜਿੱਦਾਂ ਕਹਿ ਲਓ ਕਿ ਮੈਂ ਇੱਕ ਜਗ੍ਹਾ ਤੋਂ ਪੜ੍ਹਿਆ ਸੀ ਕਿ ਸ਼ੇਰ ਦਾ ਜਿਹੜਾ ਦੁੱਧ ਆ ਨਾ ਉਹ ਸਿਰਫ ਸੋਨੇ ਦੇ ਭਾਂਡੇ 'ਚ ਹੀ ਟਿਕਦਾ ਹੈ। ਮੈਨੂੰ ਨਹੀਂ ਪਤਾ ਸੱਚ ਆ ਕਿ ਝੂਠ ਆ, ਪਰ ਮੈਂ ਇਸ ਚੀਜ਼ ਨੂੰ ਪੜ੍ਹਿਆ ਸੀਗਾ। ਅਗਰ ਇਹ ਸੱਚ ਆ ਤਾਂ ਫਿਰ ਤੁਸੀਂ ਇਹ ਵੀ ਸੱਚ ਮੰਨ ਲਓ ਕਿ ਅਲੌਕਿਕ ਸ਼ਕਤੀਆਂ ਜਿਹੜੀਆਂ ਪਰਮੇਸ਼ਵਰ ਤੋਂ ਆ ਉਹ ਤੁਹਾਡੇ ਅੰਦਰ ਤਾਂ ਹੀ ਟਿਕਣੀਆਂ ਜੇਕਰ ਤੁਹਾਡੇ ਜੀਵਨ ਦੇ ਵਿੱਚ ਸੱਚਾਈ ਆ।
ਹੁਣ ਉਹ ਸੱਚਾਈ ਤੁਹਾਨੂੰ ਆਪਣੇ ਬੱਚਿਆਂ ਦੇ ਨਾਲ ਵੀ ਸੱਚੇ ਰਹਿਣਾ ਹੋਊਗਾ, ਤੁਹਾਨੂੰ ਆਪਣੀ ਘਰਵਾਲੀ ਦੇ ਨਾਲ ਸੱਚੇ ਰਹਿਣਾ ਹੋਊਗਾ, ਤੁਹਾਨੂੰ ਆਪਣੇ ਘਰ ਵਾਲੇ ਦੇ ਨਾਲ ਸੱਚਾਈ ਨਾਲ ਚੱਲਣਾ ਹੋਊਗਾ, ਆਪਣੇ ਮਾਂ-ਪਿਓ ਦੇ ਨਾਲ ਸੱਚਾਈ ਨਾਲ ਚੱਲਣਾ ਹੋਊਗਾ, ਆਪਣੇ ਕੰਮ ਵਾਲਿਆਂ ਦੇ ਨਾਲ, ਜਾਂ ਜਿਹੜਾ ਤੁਹਾਡੇ ਉੱਤੇ, ਮਤਲਬ ਹਰ ਕਿਸੇ ਥਾਂ ਤੇ ਮੁਕੰਮਲ ਸੱਚਾਈ ਨੂੰ ਤੁਹਾਨੂੰ ਹਾਸਲ ਕਰਨਾ ਹੋਊਗਾ, ਉਹਦੇ 'ਚ ਸਿੱਧ ਹੋਣਾ ਪਊਗਾ। ਤੁਹਾਨੂੰ ਇਹ ਮਨ ਬਣਾਉਣਾ ਹੋਊਗਾ ਕਿ ਭਾਵੇਂ ਮੈਨੂੰ ਘਾਟਾ ਪੈ ਜਾਵੇ, ਭਾਵੇਂ ਮੇਰੀ ਬੇਇੱਜ਼ਤੀ ਹੋ ਜਾਵੇ, ਭਾਵੇਂ ਮੇਰਾ ਸਿਰ ਵੱਢਿਆ ਜਾਵੇ, ਮੈਂ ਸੱਚਾਈ ਤੇ ਕਾਇਮ ਰਹਿਣਾ ਆ। ਜਿਸ ਦਿਨ ਤੁਸੀਂ ਇਸ ਲੈਵਲ ਤੇ ਆ ਗਏ ਸੱਚਾਈ ਦੇ ਵਿੱਚ, ਤੁਹਾਡੇ ਅੰਦਰ ਸੁਪਰਨੈਚੁਰਲ ਪਾਵਰਸ ਨੇ ਐਂਟਰ ਕਰਨਾ ਸ਼ੁਰੂ ਕਰ ਦੇਣਾ ਹੈ। ਪਰ ਸਿਰਫ ਇਕੱਲੇ ਸੱਚਾਈ ਦੇ ਨਾਲ ਨਹੀਂ, ਅੱਜ ਉਹ ਬੇਸਿਕ ਪੁਆਇੰਟਸ ਨੂੰ ਤੁਸੀਂ ਲਿਖੀ ਜਾਇਓ, ਪਰ ਜੇਕਰ ਇਹਨਾਂ ਚੋਂ ਇੱਕ ਵੀ ਪੁਆਇੰਟ ਛੁੱਟ ਗਿਆ ਤਾਂ ਉਹਨਾਂ ਉਹਨਾਂ ਚੀਜ਼ਾਂ ਨੇ ਪਰਫੈਕਟਲੀ ਕੰਮ ਨਹੀਂ ਕਰਨਾ। ਆਪਾਂ ਦੇਖਦੇ ਹਾਂ ਏਲੀਆ ਦੇ ਬਾਰੇ ਚ, ਅਲੀਸ਼ਾ ਦੇ ਬਾਰੇ ਚ, ਹੋਰ ਪਰਮੇਸ਼ਵਰ ਦੇ ਜਨਾਂ ਦੇ ਬਾਰੇ ਦੇ ਵਿੱਚ, ਤੁਸੀਂ ਦੇਖਿਓ ਜਿੱਥੇ ਹੀ ਉਹਨਾਂ ਦੀ ਪਰਫੈਕਸ਼ਨ ਘਟੀ, ਜਿੱਥੇ ਹੀ ਉਹਨਾਂ ਦੀ ਸਿੱਧਤਾ ਦੇ ਵਿੱਚ ਕਮੀ ਆਈ, ਉੱਥੇ ਹੀ ਉਹ ਬਿਪਤਾ ਦੇ ਵਿੱਚ ਫਸੇ। ਜਿੱਥੇ ਜਿੱਥੇ ਵੀ ਤੁਸੀਂ ਬਾਈਬਲ ਦੇ ਵਿੱਚ ਇਸ ਚੀਜ਼ ਨੂੰ ਬੜੇ ਅੱਛੀ ਰੀਤੀ ਦੇ ਨਾਲ ਦੇਖ ਸਕਦੇ ਕਿ ਪਰਮੇਸ਼ਵਰ ਨੇ ਇੱਕ ਨਬੀ ਨੂੰ ਕਿਹਾ ਕਿ ਜਾ ਤੂੰ ਉੱਧਰ ਨੂੰ ਜਾ, ਪਰ ਤੈਨੂੰ ਜੇ ਕੋਈ ਰਾਹ ਦੇ ਵਿੱਚ ਕਹੇ ਕਿ ਮੇਰੇ ਨਾਲ ਚੱਲ ਤੇ ਰੋਟੀ ਖਾ ਲਈਂ, ਤੂੰ ਨਾਲ ਜਾਵੀਂ ਨਾ। ਪਰ ਉਹ ਉਹ ਭਰਮਾਇਆ ਗਿਆ। ਇੱਕ ਹੋਰ ਨਬੀ ਨੇ ਜਦੋਂ ਉਹਨੂੰ ਕਿਹਾ ਕਿ ਤੂੰ ਮੇਰੇ ਘਰ ਨੂੰ ਆ ਜਾ, ਤੇ ਉਹ ਤਿਆਰ ਹੋ ਗਿਆ ਜਾਣ ਦੇ ਲਈ, ਤੇ ਖੋਤੀ ਉੱਥੇ ਵੇਰ ਗਈ। ਔਰ ਪਰਮੇਸ਼ਵਰ ਦਾ ਗੁੱਸਾ ਸੀ ਉਹਦੇ ਉੱਤੇ, ਔਰ ਉਹ ਆਪਣੀ ਖੋਤੀ ਨੂੰ ਕੁੱਟੀ ਜਾ ਰਿਹਾ। ਹਾਰ ਕੇ ਖੋਤੀ ਨੂੰ ਬੰਦਿਆਂ ਦੀ ਭਾਸ਼ਾ 'ਚ ਬੋਲਣਾ ਪਿਆ। ਕਿੰਨੀਆਂ ਜਗ੍ਹਾ ਦੇ ਉੱਤੇ ਜੇਕਰ ਈਵਨ then ਸਮਸੂਨ ਸੀਗਾ, ਪਰਮੇਸ਼ਵਰ ਨੇ ਉਹਦੇ ਅੰਦਰ ਇੱਕ ਅਲੌਕਿਕ ਸ਼ਕਤੀ ਪਾਈ ਸੀ, ਉਹਦੇ ਬਾਲਾਂ ਦੇ ਅੰਦਰ ਸ਼ਕਤੀ ਪਾਈ ਸੀ, ਔਰ ਪਰਮੇਸ਼ਵਰ ਨੇ ਉਹਨੂੰ ਆਪਣਾ ਨਾਜ਼ੀਰ ਜਿਹੜਾ ਸੀ ਉਹ ਥਾਪਿਆ ਸੀਗਾ, ਇੱਕ ਸ਼ੁੱਧ ਮਨੁੱਖ ਕਰਕੇ, ਇੱਕ ਸ਼ਕਤੀ ਵਾਲਾ ਬੰਦਾ ਕਰਕੇ ਉਹਨੂੰ ਥਾਪਿਆ ਸੀਗਾ। ਪਰ ਜਦੋਂ ਉਹਦੇ ਪਰਫੈਕਸ਼ਨ ਘਟੀ, ਜਦੋਂ ਉਹਦੇ ਜੀਵਨ ਦੇ ਵਿੱਚ ਵਿਭਚਾਰ ਐਂਟਰ ਹੋਇਆ, ਕੀ ਹੋਇਆ? ਉਹ ਬੇਜਾਨ ਹੀ ਹੋ ਗਿਆ। ਉਹਦਾ ਸਾਰਾ ਜ਼ੋਰ ਜਿਹੜਾ ਹੈ ਉਹ ਨਿਕਲ ਗਿਆ। ਉਹਦੇ ਬਾਲ ਕਿਉਂ ਕੱਟੇ ਗਏ? ਕਿਉਂਕਿ ਵਿਭਚਾਰ ਚ ਇੰਨਾ ਡੁੱਬ ਗਿਆ ਕਿ ਵਿਭਚਾਰਨ ਨੂੰ ਉਹਨੇ ਆਪਣਾ ਸੀਕਰੇਟ ਦੱਸ ਦਿੱਤਾ। ਤਾਂ ਜਿੱਥੇ ਵੀ ਪਰਫੈਕਸ਼ਨ ਘਟੀ, ਜੋਨਾ ਨਬੀ ਦੀ ਪਰਫੈਕਸ਼ਨ ਘਟੀ, ਉਹਨੇ ਅਣਆਗਿਆਕਾਰੀ ਕੀਤੀ ਤਾਂ ਮੱਛੀ ਦੇ ਢਿੱਡ ਦੇ ਵਿੱਚ ਚਲੇ ਗਿਆ। ਤਾਂ ਬਾਈਬਲ ਦੇ ਵਿੱਚ ਵੀ ਅਸੀਂ ਪਰਮੇਸ਼ਵਰ ਦੇ ਖਾਸ-ਖਾਸ ਨਬੀਆਂ ਨੂੰ ਜਦੋਂ ਅਸੀਂ ਦੇਖਦੇ, ਜਿੱਥੇ ਵੀ ਪਰਫੈਕਸ਼ਨ ਦੇ ਵਿੱਚ ਕਮੀ ਆਈ ਆ, ਉੱਥੇ ਹੀ ਪ੍ਰੋਬਲਮ ਜਿਹੜੀ ਆ ਪੈਦਾ ਹੋਈ ਆ। ਅੱਜ ਸਾਡੇ ਜੀਵਨ ਦੇ ਵਿੱਚ ਪਰਫੈਕਸ਼ਨ ਹੈ ਹੀ ਨਹੀਂ। ਅਸੀਂ ਕਿਸੇ ਇੱਕ ਵੀ ਫੀਲਡ ਦੇ ਵਿੱਚ ਪਰਫੈਕਟ ਨਹੀਂ ਆ। That's why ਅਸੀਂ ਕਿਸੇ ਵੀ ਸ਼ਕਤੀ ਦੇ ਵਿੱਚ ਕੰਮ ਨਹੀਂ ਕਰ ਰਹੇ। ਕੋਈ ਵੀ ਸ਼ਕਤੀ ਸਾਡੇ ਜੀਵਨ ਦੇ ਵਿੱਚ ਕੰਮ ਨਹੀਂ ਕਰ ਰਹੀ। ਅਸੀਂ ਸ਼ਕਤੀਹੀਣ ਹੋ ਕੇ ਕਦੀ ਕਿਸੇ ਵੱਲ ਨੂੰ ਦੇਖਦੇ ਹਾਂ, ਹਾਏ ਉਹ ਉਹ ਪਤਾ ਨਹੀਂ ਕਿੱਦਾਂ ਕਿਸੇ ਦਾ ਨਾਮ ਲਈ ਜਾਂਦਾ ਆ, ਹਾਏ ਉਹ ਪਤਾ ਨਹੀਂ ਕਿੱਦਾਂ ਇੱਦਾਂ ਕੰਮ ਕਰੀ ਜਾਂਦਾ ਆ। ਅਸੀਂ ਸੋਚਦੇ ਉਹ ਪਤਾ ਨਹੀਂ ਕੀ ਕਰਦਾ, ਕਿੱਥੋਂ ਉਹਨੂੰ ਮਿਲਿਆ।
ਉਹ ਮਿਲਣ ਲਈ ਤਾਂ ਤਿਆਰ ਆ, ਤੁਹਾਡੇ ਤੋਂ ਇੱਕ ਇੰਚ ਹੀ ਸ਼ਾਇਦ ਦੂਰ ਹੋਵੇ, ਸ਼ਾਇਦ ਇੱਕ ਇੰਚ ਤੋਂ ਵੀ ਘੱਟ ਦੀ ਦੂਰੀ ਹੋਏ, ਪਰ ਪ੍ਰੋਬਲਮ ਇਹ ਆ ਕਿ ਭਾਂਡਾ ਸਾਫ਼ ਨਹੀਂ ਆ, ਪੈਂਦਿਆਂ ਚੀਜ਼ ਖਰਾਬ ਹੋ ਜੂਗੀ। ਇਸ ਲਈ ਇਹ ਜਿਹੜੀ ਚੀਜ਼ ਆ, ਜਿਹੜੀਆਂ ਸ਼ਕਤੀਆਂ ਪਰਮੇਸ਼ਵਰ ਦੇ ਵੱਲੋਂ ਆ, ਇਹ ਕੰਪਲੀਟਲੀ ਕੰਪਲੀਟਲੀ ਪਿਓਰ ਜਿਹੜਾ ਕਲੀਨ ਭਾਂਡਾ ਆ, ਜਿਹੜਾ ਐਨ ਸਾਫ਼ ਸ਼ੁੱਧ ਭਾਂਡਾ ਆ, ਉਸੇ ਭਾਂਡੇ ਦੇ ਵਿੱਚ ਇਹ ਪੈਣੀਆਂ ਆ। ਹਾਲੇਲੂਇਆ। ਸੋ ਇਸ ਲਈ ਸਾਨੂੰ ਬਹੁਤ ਪਰਫੈਕਟ ਹੋਣ ਦੀ ਜ਼ਰੂਰਤ ਆ। ਪਹਿਲਾ ਸਟੈਪ ਸੀਗਾ ਸੱਚਾਈ। ਬੱਚਿਆਂ ਦੇ ਨਾਲ ਵੀ ਸੱਚ ਬੋਲੋ, ਮਾਤਾ ਪਿਤਾ ਦੇ ਨਾਲ ਵੀ ਸੱਚ ਬੋਲੋ, ਭੈਣਾਂ ਭਰਾਵਾਂ ਦੇ ਨਾਲ ਸੱਚ ਬੋਲੋ। ਹਾਂ ਦੀ ਹਾਂ, ਵਚਨ 'ਚ ਲਿਖਿਆ, ਤੇਰੀ ਹਾਂ ਦੀ ਹਾਂ ਹੋਵੇ ਤੇ ਨਾ ਦੀ ਨਾ ਹੋਵੇ। ਕਹਿੰਦਾ ਮੈਨੂੰ ਦੋਗਲੇ ਪਸੰਦ ਨਹੀਂ ਆ। ਅੱਜ ਅਸੀਂ ਦੋਗਲੇ ਦੀ ਥਾਂ ਤੇ ਅਸੀਂ ਪਤਾ ਨਹੀਂ ਕਿੰਨੇ ਭੇਸ ਬਦਲੀ ਫਿਰਦੇ ਆ। ਇਹਨੂੰ ਹੋਰ ਕੁਛ ਕਹਿੰਦੇ, ਉਹਨੂੰ ਹੋਰ ਕੁਛ ਕਹਿੰਦੇ, ਉਹਨੂੰ ਹੋਰ ਕੁਛ ਕਹਿੰਦੇ, ਤੇਰੇ ਮੂੰਹ ਤੇ ਤੇਰੇ, ਮੇਰੇ ਮੂੰਹ ਤੇ ਮੇਰੇ। ਇਹ ਹਰ ਕਿਸੇ ਦਾ ਸੁਭਾਅ ਬਣਿਆ ਤਾਂ ਕਿੱਥੇ ਸ਼ਕਤੀ ਆ ਜੂਗੀ? ਕਿਹੜੀ ਸ਼ਕਤੀ ਟਿਕ ਜੂਗੀ ਸਾਡੇ ਅੰਦਰ? ਇਸ ਲਈ ਪਹਿਲੀ ਚੀਜ਼ ਸੱਚਾਈ ਨੂੰ ਸੱਚਾਈ ਨੂੰ ਜਿਹੜਾ ਆ ਉਹ ਪ੍ਰੋਪਰ ਤਰੀਕੇ ਦੇ ਨਾਲ ਸੱਚਾਈ ਉੱਤੇ ਚੱਲਣਾ ਸ਼ੁਰੂ ਕਰੋ। ਹਾਂ, ਮੈਨੂੰ ਪਤਾ ਆ ਸੱਚਾਈ ਵਿੱਚ ਜਦੋਂ ਚੱਲਣਾ ਸ਼ੁਰੂ ਕਰਨਾ ਪ੍ਰੋਬਲਮਸ ਆਉਣੀਆਂ ਆ। ਇਸ ਚੀਜ਼ ਨੂੰ ਮਿੱਥ ਕੇ ਚੱਲੋ ਕਿ ਇਹ ਸਮੱਸਿਆਵਾਂ ਆਉਣੀਆਂ ਆ, ਪਰ ਸਮੱਸਿਆਵਾਂ ਚੋਂ ਪਰਮੇਸ਼ਵਰ ਨੇ ਕੱਢਣਾ, ਕਿਉਂਕਿ ਜਦੋਂ ਤੁਸੀਂ ਸੱਚਾਈ ਤੇ ਚੱਲਣਾ ਸ਼ੁਰੂ ਕੀਤਾ ਤੇ ਸੱਚਾਈ ਕੌਣ ਆ? ਪਰਮੇਸ਼ਵਰ ਹੀ ਤੇ ਆ, ਯਿਸੂ ਹੀ ਤੇ ਆ। ਤਾਂ ਤੁਸੀਂ ਸੱਚਾਈ ਨੂੰ ਫੜ ਲਿਆ, ਮਤਲਬ ਤੁਸੀਂ ਯਿਸੂ ਮਸੀਹ ਨੂੰ ਫੜ ਲਿਆ। ਤੇ ਜੇਕਰ ਤੁਸੀਂ ਯਿਸੂ ਮਸੀਹ ਨੂੰ ਫੜ ਲਿਆ, ਤੁਸੀਂ ਕੀ ਸੋਚਦੇ ਆ ਕਿ ਉਹ ਤੁਹਾਨੂੰ ਛੱਡ ਦੂਗੇ? ਉਹ ਤੁਹਾਨੂੰ ਉਸ ਬਿਪਤਾ ਚੋਂ ਜ਼ਰੂਰ ਕੱਢਣਗੇ ਜਿਹੜੀ ਸੱਚਾਈ ਦਾ ਕਰਕੇ ਆਉਣ ਵਾਲੀ ਹੈ। ਇਸ ਲਈ ਸੱਚਾਈ ਨੂੰ ਪਕੜੋ। ਵਚਨ 'ਚ ਵੀ ਲਿਖਿਆ, ਕਹਿੰਦਾ ਸੱਚਾਈ ਦਾ ਕਮਰ ਕੱਸਾ। ਅੱਜ ਸੱਚਾਈ ਦੇ ਕਮਰ ਕੱਸੇ ਨੂੰ ਆਪਣੇ ਲੱਕ ਦੇ ਦੁਆਲੇ ਵਲੇਟੋ। ਜਿਹਦਾ ਜਿਹਦਾ ਕਮਰ ਕੱਸਾ ਢਿੱਲਾ ਆ, ਉਹ ਘੁੱਟ ਕੇ ਉਹਨੂੰ ਗੰਢ ਦੇਵੇ, ਚੰਗੇ ਤਰ੍ਹਾਂ ਆਪਣੇ ਕਮਰ ਕੱਸੇ ਨੂੰ ਬੰਨ੍ਹ ਲਓ। ਓਕੇ, then ਉਸ ਦੇ ਬਾਅਦ ਦੇ ਵਿੱਚ ਆ ਪਰਫੈਕਟ ਲਵ, ਪਿਆਰ ਦੇ ਵਿੱਚ ਸਿੱਧ ਹੋਣਾ। ਹੁਣ ਪਿਆਰ ਦੇ ਵਿੱਚ ਦੁਨੀਆ ਬੜੀ ਸਿੱਧ ਹੋ ਰਹੀ ਆ, ਉਹ ਆਪਣੇ ਤਰੀਕੇ ਨਾਲ ਸਿੱਧ ਹੋ ਰਹੀ ਆ। ਕੋਈ ਚੀਰੇ ਲਾਈ ਜਾ ਰਿਹਾ ਬਾਹਾਂ ਦੇ ਉੱਤੇ, ਕੋਈ ਖੂਨ ਕੱਢ ਕੇ ਪਤਾ ਨਹੀਂ ਆਪਦੇ ਖੂਨ ਨਾਲ ਕੱਢਦੇ ਆ ਕਿ ਉੱਥੋਂ ਬੁੱਚੜਖਾਨਿਓਂ ਜਾ ਕੇ ਜਿਹੜਾ ਆ ਉਹ ਕੁੱਕੜ ਦਾ ਖੂਨ ਲੈ ਕੇ ਆਉਂਦੇ ਵੀ ਉਹਦੇ ਨਾਲ ਲਵ ਲੈਟਰਾਂ ਲਿਖਦੇ ਆ। ਤਾਂ ਖੂਨ ਨਾਲ ਲਿਖਣ ਦਾ ਬੜਾ ਰਿਵਾਜ ਆ, ਮਤਲਬ ਇਹ ਸ਼ੋਅ ਕਰਨਾ ਕਿ ਮੈਂ ਤੈਨੂੰ ਬਹੁਤ ਜ਼ਿਆਦਾ ਪਿਆਰ ਕਰਦਾ। ਤਾਂ ਕਿੰਨਾ ਕੁ ਪਿਆਰ, ਉਹ ਦੋ ਤਿੰਨਾਂ ਮਹੀਨਿਆਂ 'ਚ ਸਾਰਾ ਭੂਤ ਨਿਕਲ ਜਾਂਦਾ। ਜਦੋਂ ਪੈ ਜਾਂਦਾ ਨਾ ਸੁਰਖੀ ਬਿੰਦੀ ਦਾ ਰੌਲਾ ਵੀ ਇਹ ਵੀ ਪੂਰੀਆਂ ਕਰਨੀਆਂ ਪੈਣੀਆਂ, ਕੱਪੜੇ ਲੈ ਕੇ ਦੇਣੇ ਪੈਣੇ ਆ। ਉਧਰ ਬੀਬੀ ਰਾਣੀ ਨੂੰ ਜਦੋਂ ਪਤਾ ਲੱਗਦਾ ਕਿ ਰੋਟੀਆਂ ਸਿਰਫ ਇਹਨੂੰ ਹੀ ਨਹੀਂ ਖਵਾਉਣੀਆਂ, ਇਹਦੇ ਨਾਲ ਟੱਬਰ ਵੀ ਆ, ਇਹਦੇ ਮਾਮ ਡੈਡ ਵੀ ਆ, ਉਹਨਾਂ ਦੀ ਵੀ ਸੇਵਾ ਕਰਨੀ ਪੈਣੀ, ਤਾਂ ਸਵੇਰ ਨੂੰ ਉੱਠ ਕੇ ਚਾਹ ਬਣਾਉਣੀ ਪੈਣੀ, ਤਾਂ ਸਾਰਾ ਸਿੱਧ ਹੋ ਜਾਂਦਾ ਉਦੋਂ ਪਿਆਰ ਉਹਨਾਂ ਦਾ। ਤਾਂ ਉਹ ਪਿਆਰ ਦੀ ਗੱਲ ਨਹੀਂ ਕਰਦਾ ਪਵਿੱਤਰ ਬਾਈਬਲ, ਜਿਹੜਾ ਤੁਸੀਂ ਕਿਸੇ ਨੇ ਧੌਣ ਤੇ ਟੈਟੂ ਵਗਾ ਲਿਆ, ਕਿਸੇ ਨੇ ਗਿੱਟੇ ਤੇ, ਕਿਸੇ ਨੇ ਗੋਡੇ ਤੇ, ਕਿਸੇ ਨੇ ਮੋਢੇ ਤੇ, ਸਾਰਾ ਛੰਨੀ ਛੰਨੀ ਹੋਈ ਫਿਰਦੇ ਆ। ਇਹ ਉਹ ਪਿਆਰ ਨਹੀਂ ਆ। ਪਹਿਲੀ ਗੱਲ, ਇਹ ਪ੍ਰੇਮ ਬਹੁਤ ਅਲੱਗਾ ਆ। ਇਹ ਉਹ ਪ੍ਰੇਮ ਆ ਜਿਹੜਾ ਹਰ ਕਿਸੇ ਦੇ ਨਾਲ ਕੀਤਾ ਜਾ ਸਕਦਾ ਹੈ, ਹਰ ਕਿਸੇ ਦੇ ਨਾਲ।
ਹਰ ਰਿਸ਼ਤੇ ਦਾ ਜਿਹੜਾ ਪ੍ਰੇਮ ਆ, ਤੁਸੀਂ ਉਸ ਰਿਸ਼ਤੇ ਦੇ ਪ੍ਰੇਮ ਵਿੱਚ ਪਰਫੈਕਟ ਹੋਣੇ ਚਾਹੀਦੇ ਆ। ਉਹ ਪ੍ਰੇਮ ਜਿਹੜਾ ਪਤਨੀ ਦਾ ਪਤੀ ਦੇ ਪ੍ਰਤੀ ਆ, ਉਹ ਉਸ ਪ੍ਰੇਮ ਦੇ ਵਿੱਚ ਸਿੱਧ ਹੋਣੀ ਚਾਹੀਦੀ ਆ। ਉਹ ਪ੍ਰੇਮ ਜਿਹੜਾ ਪਤੀ ਦਾ ਪਤਨੀ ਦੇ ਪ੍ਰਤੀ ਆ, ਉਹ ਉਸ ਪ੍ਰੇਮ 'ਚ ਸਿੱਧ ਹੋਣਾ ਚਾਹੀਦਾ ਹੈ। ਜੋ ਪ੍ਰੇਮ ਇੱਕ ਮਾਂ ਦਾ ਬੱਚੇ ਦੇ ਪ੍ਰਤੀ ਆ, ਮਾਂ ਮਾਂ ਵਾਲੇ ਪ੍ਰੇਮ ਦੇ ਵਿੱਚ ਵੀ ਸਿੱਧ ਹੋਵੇ, ਭੈਣ ਭੈਣ ਵਾਲੇ ਪ੍ਰੇਮ 'ਚ ਸਿੱਧ ਹੋਵੇ, ਭਰਾ ਭਰਾ ਵਾਲੇ ਪ੍ਰੇਮ ਦੇ ਵਿੱਚ ਸਿੱਧ ਹੋਵੇ, ਪਿਓ ਪਿਓ ਵਾਲੇ 'ਚ, ਔਲਾਦ ਔਲਾਦ ਵਾਲੇ ਪ੍ਰੇਮ 'ਚ, ਕਿਉਂਕਿ ਹਰ ਰਿਸ਼ਤੇ ਦੇ ਪ੍ਰਤੀ ਤੁਹਾਡਾ ਇੱਕ ਪ੍ਰੇਮ ਹੈ। ਤੁਸੀਂ ਉਸ ਪ੍ਰੇਮ ਦੇ ਪ੍ਰਤੀ ਸਿੱਧ ਹੋਣੇ ਚਾਹੀਦੇ ਆ। ਔਰ ਉਹ ਪ੍ਰੇਮ ਜਿਹੜਾ ਸਾਡਾ ਸਾਡੇ ਸਿਰਜਣਹਾਰ ਦੇ ਨਾਲ ਹੋਣਾ ਚਾਹੀਦਾ ਹੈ, ਤੁਸੀਂ ਉਸ ਪ੍ਰੇਮ ਦੇ ਵਿੱਚ ਵੀ ਸਿੱਧ ਹੋਣੇ ਚਾਹੀਦੇ ਆ। ਉਹ ਪ੍ਰੇਮ ਜਿਹੜਾ ਤੁਹਾਡਾ ਤੁਹਾਡੇ ਗੁਆਂਢੀ ਨਾਲ ਹੋਣਾ ਚਾਹੀਦਾ, ਤੁਸੀਂ ਉਸ ਪ੍ਰੇਮ 'ਚ ਵੀ ਸਿੱਧ ਹੋਣੇ ਚਾਹੀਦੇ ਆ। ਜਿਹੜਾ ਤੁਹਾਡੇ ਤੋਂ ਛੋਟੇ ਨਾਲ ਤੁਹਾਡਾ ਹੋਣਾ ਚਾਹੀਦਾ, ਤੁਸੀਂ ਉਸ ਪ੍ਰੇਮ 'ਚ ਸਿੱਧ ਹੋਣੇ ਚਾਹੀਦੇ ਆ। ਤਾਂ ਜਿੱਥੇ ਪ੍ਰੇਮ ਆ, ਵਚਨ 'ਚ ਲਿਖਿਆ, ਉਹ ਕੁੜਕੁੜ ਨਹੀਂ ਕਰਦਾ, ਉਹ ਬੁੜਬੁੜ ਨਹੀਂ ਕਰਦਾ, ਉਹ ਫੂੰ ਫੂੰ ਨਹੀਂ ਕਰਦਾ, ਉਹ ਫੁੱਲਿਆ ਨਹੀਂ ਰਹਿੰਦਾ, ਉਹਦੇ ਵਿੱਚ ਕਿਸੇ ਤਰ੍ਹਾਂ ਦੀ ਮਤਲਬ ਪ੍ਰਸਤੀ ਨਹੀਂ ਆ। ਤਾਂ ਅਸੀਂ ਪ੍ਰੇਮ ਦੇ ਵਿੱਚ ਸਿੱਧ ਹੋਣਾ ਹੈ। ਸਭ ਤੋਂ ਪਹਿਲਾਂ ਪਰਮੇਸ਼ਵਰ ਨੂੰ ਆਪਣੇ ਜੀਵਨ ਦੇ ਵਿੱਚ ਲੈਣਾ। ਸੈਕਿੰਡ ਨੰਬਰ ਤੇ ਕੀ ਸੀਗਾ? ਸੱਚਾਈ ਦੇ ਵਿੱਚ ਸਿੱਧ ਹੋਣਾ। ਤੇ ਨੰਬਰ ਤਿੰਨ ਤੇ ਪ੍ਰੇਮ ਦੇ ਵਿੱਚ ਸਿੱਧ ਹੋਣਾ। ਸੋ ਇਹ ਨਹੀਂ ਕਿ ਤੁਸੀਂ ਹਾਂ ਠੀਕ ਹੈ, ਸਵੇਰ ਨੂੰ ਆਪਣੇ ਘਰ ਵਾਲੇ ਨੂੰ ਵੀ ਕੱਪੜੇ ਪ੍ਰੈਸ ਕਰਕੇ ਦੇ ਰਹੇ ਆ ਤਾਂ ਦੁਪਹਿਰ ਨੂੰ ਤੁਸੀਂ ਕਿਤੇ ਸਮੋਸੇ ਖਾਣ ਹੋਰ ਗਏ ਆ, ਇਸੇ ਤਰ੍ਹਾਂ ਘਰ ਵਾਲਾ ਕਿਤੇ ਹੋਰ ਪਿਕਨਿਕ ਮਨਾਉਣ ਗਿਆ, ਘਰੇ ਆ ਕਿ ਘਰ ਵਾਲਾ ਜੌਬ ਤੇ ਗਿਆ ਤੇ ਘਰ ਵਾਲਾ ਗਿਆ ਹੋਵੇ ਕਿਤੇ ਹੋਰ, ਇਸੇ ਤਰ੍ਹਾਂ ਬੱਚੇ ਗਏ ਹੋਣ ਕਾਲਜ ਤੇ ਕਾਲਜ ਦੀ ਪੜ੍ਹਾਈ ਹੋ ਰਹੀ ਹੋਵੇ ਕਿਸੇ ਸਿਨੇਮੇ ਦੇ ਵਿੱਚ। ਤਾਂ ਸਭ ਚੀਜ਼ਾਂ ਨੂੰ ਤੁਸੀਂ ਜਾਣਦੇ ਆ। ਤੁਸੀਂ ਉਸ ਪ੍ਰੇਮ ਦੇ ਵਿੱਚ ਪਰਫੈਕਟ ਹੋਣ ਦੀ ਤੁਹਾਨੂੰ ਜ਼ਰੂਰਤ ਨਹੀਂ। ਅਗਰ ਉਸ ਪ੍ਰੇਮ ਦੇ ਵਿੱਚ ਪਏ ਆ ਤੇ ਹੱਥ ਧੋ ਕੇ ਪਿੱਛੇ ਨੂੰ ਮੋੜ ਆਓ। ਭਲਾਈ ਇਸੇ ਦੇ ਵਿੱਚ ਆ ਕਿ ਜਿਹੜੇ ਰਿਸ਼ਤੇ ਪਰਮੇਸ਼ਵਰ ਨੇ ਦਿੱਤੇ ਆ, ਉਹਨਾਂ ਰਿਸ਼ਤਿਆਂ ਦੇ ਵਿੱਚ ਆਪਣੇ ਪ੍ਰੇਮ ਨੂੰ ਸਿੱਧ ਕਰੋ ਔਰ ਪ੍ਰੇਮ ਦੇ ਵਿੱਚ ਸਿੱਧ ਹੋਵੋ। ਫਿਰ ਉਸ ਤੋਂ ਅੱਗੇ ਆ ਜਸਟਿਸ ਦੇ ਵਿੱਚ, ਨਿਆਂ ਦੇ ਵਿੱਚ, ਚੰਗਿਆਈ ਦੇ ਵਿੱਚ, ਗੁੱਡਨੈਸ ਕਹਿ ਲਓ, ਜਸਟਿਸ ਕਹਿ ਲਓ, ਉਹਦੇ ਵਿੱਚ ਤੁਸੀਂ ਸਿੱਧ ਹੋਵੋ। ਕਈ ਵਾਰੀ ਕੀ ਹੁੰਦਾ, ਤੁਹਾਡਾ ਤੁਹਾਡਾ ਸਿਰ ਦੁਖਿਆ ਤੇ ਤੁਸੀਂ ਕਹਿੰਦੇ ਹਾਏ ਮੇਰਾ ਸਿਰ ਦੁਖਦਾ। ਕਿਸੇ ਹੋਰ ਨੇ ਕਿਹਾ ਮੇਰਾ ਸਿਰ ਦੁਖਦਾ, ਤੁਸੀਂ ਕਹਿੰਦੇ ਬਹੁਤ ਪਖੰਡੀ ਆ ਇਹ, ਕਿੱਡੇ ਚਲਿੱਤਰ ਆਉਂਦੇ ਆ ਇਹਨੂੰ। ਤਾਂ ਇਹ ਜਸਟਿਸ ਨਹੀਂ ਆ, ਇਹ ਚੰਗਿਆਈ ਨਹੀਂ ਆ ਕਿ ਤੁਹਾਡੇ ਘਰ ਦੇ ਵਿੱਚ ਤੁਹਾਡੀ ਰਿਸ਼ਤੇਦਾਰੀ 'ਚ ਕਿਸੇ ਦੀ ਮਰਗ ਹੋਈ ਤੇ ਤੁਸੀਂ ਦੁਖੀ ਆ, ਕਿਸੇ ਦੇ ਰਿਸ਼ਤੇਦਾਰੀ 'ਚ ਮਰਗ ਹੋਈ ਤੇ ਉਹ ਕਿਉਂ ਰੋਂਦਾ ਆ। ਤਾਂ ਇਹ ਜਸਟਿਸ ਨਹੀਂ ਆ, ਇਹ ਗੁੱਡਨੈਸ ਨਹੀਂ ਆ। ਤੁਹਾਡੇ ਘਰ ਦੇ ਵਿੱਚ, ਤੁਹਾਡੇ ਰਿਸ਼ਤੇਦਾਰੀ ਵਿੱਚ ਤੁਹਾਡੀ ਬੇਟੀ ਦੇ, ਤੁਹਾਡੇ ਬੇਟੇ ਦੇ ਔਲਾਦ ਪੈਦਾ ਹੋਈ, ਤੁਹਾਡੇ ਔਲਾਦ ਪੈਦਾ ਹੋਈ ਤਾਂ ਤੁਸੀਂ ਬਹੁਤ ਖੁਸ਼ ਆ। ਤੁਹਾਡੇ ਕੰਮ ਵਾਲੇ ਦੇ, ਤੁਹਾਡੇ ਇੰਪਲੋਏ ਦੇ, ਤੁਹਾਡੇ ਫਰੈਂਡ ਦੇ, ਤੁਹਾਡੇ ਗੁਆਂਢੀ ਦੇ ਹੋਈ ਤਾਂ ਲੈ ਬਈ ਇਹ ਕਿਤੇ ਨਵਾਂ ਕੰਮ ਹੋਇਆ, ਲੋਕਾਂ ਦੇ ਨਹੀਂ ਨਿਆਣੇ ਜੰਮਦੇ, ਉੱਦਾਂ ਹੀ ਇਹ ਤਾਂ ਬਸ ਇੱਦਾਂ ਰੌਲਾ ਪਾਈ ਜਾਂਦੇ ਆ। ਤਾਂ ਇਹ ਜਸਟਿਸ ਨਹੀਂ ਆ।
ਜਸਟਿਸ ਕਈਆਂ ਚੀਜ਼ਾਂ ਦੇ ਵਿੱਚ ਆ। ਮੈਂ ਬਹੁਤ ਹੀ ਮਤਲਬ ਛੋਟੀਆਂ ਜਿਹੀਆਂ ਐਗਜ਼ਾਮਪਲਸ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ। ਸਮ ਟਾਈਮਸ ਕੀ ਹੁੰਦਾ ਕਿ ਤੁਸੀਂ ਉੱਦਾਂ ਹੀ ਕਿਸੇ ਦਾ ਨਿਆਂ ਕਰਨ ਬਹਿ ਜਾਂਦੇ ਆ, ਤੁਸੀਂ ਉਹਦੇ ਬਾਰੇ 'ਚ ਕੁਝ ਵੀ ਨਹੀਂ ਜਾਣਦੇ, ਕੁਝ ਵੀ ਤੁਹਾਨੂੰ ਨਹੀਂ ਪਤਾ ਕਿ ਉਹਦੇ ਮਨ ਵਿੱਚ ਕੀ ਚੱਲ ਰਿਹਾ। ਤੁਸੀਂ ਮੂੰਹ ਜ਼ਬਾਨੀ ਕਹਿਤਾ, ਨਹੀਂ ਨਹੀਂ ਉਹ ਇੱਦਾਂ ਦਾ ਆ, ਨਹੀਂ ਉਹ ਇੱਦਾਂ ਦੀ, ਇੱਦਾਂ ਦਾ ਨਹੀਂ, ਇੱਦਾਂ ਦਾ। ਤਾਂ ਉਹ ਤੁਸੀਂ ਜਸਟਿਸ ਦੇ ਵਿੱਚ ਸਿੱਧ ਹੋਣੇ ਚਾਹੀਦੇ ਆ। ਅਗਰ ਕਿਸੇ ਚੀਜ਼ ਦਾ ਪਤਾ ਆ ਤਾਂ ਬੋਲੋ, ਨਹੀਂ ਪਤਾ ਤੇ ਨਾ ਬੋਲੋ। ਅਗਰ ਤੁਸੀਂ ਤੁਹਾਡੇ ਪੀੜ ਹੁੰਦੀ ਆ ਡਿੱਗਿਆਂ, ਤੁਹਾਡੇ ਗੋਡੇ ਭੱਜਦੇ ਡਿੱਗਣ ਨਾਲ, ਤੇ ਯਾਦ ਰੱਖੋ ਜਦੋਂ ਕੋਈ ਡਿੱਗਦਾ ਉਹਦੇ ਵੀ ਗੋਡੇ ਭੱਜਦੇ ਆ। ਅਗਰ ਤੁਹਾਡੇ ਸਿਰ ਦੁਖਦੇ ਦੇ ਉੱਤੇ ਤੁਹਾਡਾ ਦਿਲ ਨਹੀਂ ਕੰਮ ਕਰਦਾ, ਕੰਮ ਕਰਨ ਨੂੰ ਦਿਲ ਨਹੀਂ ਕਰਦਾ, ਤਾਂ ਇਸੇ ਤਰੀਕੇ ਨਾਲ ਸੋਚੋ ਕਿ ਜਦੋਂ ਕਿਸੇ ਹੋਰ ਦੇ ਹੈਡੇਕ ਆ, ਕਿਸੇ ਹੋਰ ਦੀ ਸਿਹਤ ਖਰਾਬ ਆ, ਤੇ ਉਹਦੇ ਨਾਲ ਵੀ ਇੱਦਾਂ ਆ। ਤਾਂ ਕਿਸੇ ਦੇ ਦੁੱਖ ਨੂੰ ਸਮਝਣਾ, ਕਿਸੇ ਦੇ ਦਰਦ ਨੂੰ ਸਮਝਣਾ, ਕਿਸੇ ਦੀ ਮਜਬੂਰੀ ਨੂੰ ਸਮਝਣਾ, ਕਿਸੇ ਦੀ ਖੁਸ਼ੀ ਨੂੰ ਸਮਝਣਾ, ਕਿਸੇ ਦੇ ਇਮੋਸ਼ਨਸ ਨੂੰ, ਕਿਸੇ ਦੀਆਂ ਭਾਵਨਾਵਾਂ ਨੂੰ ਸਮਝਣਾ, ਉਹਦੇ ਵਿੱਚ ਸਿੱਧਤਾ ਹਾਸਲ ਕਰੋ। ਔਰ ਤੁਸੀਂ ਦੇਖਿਓ ਕਿ ਕਿੱਦਾਂ ਤੇ ਕਿਹੜੀ ਸ਼ਕਤੀ ਆ ਜਿਹੜੀ ਤੁਹਾਡੇ ਕੋਲ ਨਹੀਂ ਹੋਊਗੀ। ਔਰ ਤੁਸੀਂ ਨੋਟਿਸ ਕਰੋ ਕਿ ਸਾਡਾ ਜਿਹੜਾ ਝੋਲਾ ਆ ਇਹਨਾਂ ਚੀਜ਼ਾਂ ਵਾਲਾ, ਉਹਦੇ 'ਚ ਛੇਕ ਨਹੀਂ ਆ? ਕੀ ਸਾਡੀ ਸਿੱਧਤਾ ਦੇ ਵਿੱਚ ਕਮੀ ਨਹੀਂ ਆ? ਸਾਡੇ ਪ੍ਰੇਮ ਦੇ ਵਿੱਚ ਵੀ ਕਮੀ ਆ, ਸਾਡੀ ਸੱਚਾਈ ਦੇ ਵਿੱਚ ਵੀ ਕਮੀ ਆ। ਅਸੀਂ ਤਾਂ ਗੱਲ-ਗੱਲ ਤੇ ਝੂਠ ਬੋਲਦੇ ਹਾਂ, ਗੱਲ-ਗੱਲ ਤੇ ਮੁੱਕਰਦੇ ਹਾਂ, ਗੱਲ-ਗੱਲ ਤੇ ਚੋਰੀਆਂ ਕਰਦੇ। ਮੈਂ ਨਹੀਂ ਕਹਿੰਦੀ ਮੈਂ ਸਿੱਧ ਹਾਂ, ਮੇਰੇ 'ਚ ਬਹੁਤ ਕਮੀਆਂ ਆ, ਪਰ ਮੈਂ ਇਹ ਕਹਿੰਦੀ ਕਿ ਆਓ ਆਪਾਂ ਇਕੱਠੇ ਸਿੱਧ ਹੋਣ ਦੀ ਕੋਸ਼ਿਸ਼ ਕਰੀਏ। ਤੁਸੀਂ ਵੀ ਕਰੋ, ਮੈਂ ਵੀ ਕਰਾਂ। ਇਹ ਨਹੀਂ ਕਿ ਜਿਹੜੀ ਚੀਜ਼ ਮੈਨੂੰ ਲੱਭੀ ਆ ਤੇ ਮੈਂ ਉਹ ਤੁਹਾਡੇ ਨਾਲ ਨਾ ਸ਼ੇਅਰ ਕਰਾਂ, ਵੀ ਪਹਿਲਾਂ ਮੈਂ ਹਾਸਲ ਕਰ ਲਵਾਂ। ਮੈਨੂੰ ਅਗਰ ਪਰਮੇਸ਼ਵਰ ਨੇ ਮੈਨੂੰ ਦੱਸਿਆ, ਮੈਨੂੰ ਨਹੀਂ ਪਤਾ ਕਿਹਦੇ ਕੋਲ ਦੋ ਦਿਨ ਦਾ ਟਾਈਮ ਆ, ਕਿਹਦੇ ਕੋਲ ਦੋ ਸਾਲ ਦਾ ਟਾਈਮ ਆ, ਹੋ ਸਕਦਾ ਕੋਈ ਪੂਰੀ ਸਦੀ ਲਈ ਬੈਠਾ ਹੋਵੇ। ਪਰ ਜਦੋਂ ਮੈਨੂੰ ਮਿਲ ਗਿਆ ਤੇ ਮੈਨੂੰ ਹੁਕਮ ਹੋ ਗਿਆ ਕਿ ਦੇ ਦੇ, ਤਾਂ ਮੈਨੂੰ ਨਾਲ ਹੀ ਅਗਰ ਮੈਨੂੰ ਮੰਨ ਲਓ ਰੋਟੀ ਮਿਲੀ ਆ ਤਾਂ ਮੈਨੂੰ ਪ੍ਰਭੂ ਨੇ ਕਿਹਾ ਇਕੱਠੇ ਖਾ ਲਓ, ਤਾਂ ਫਿਰ ਮੈਨੂੰ ਇਕੱਠੇ ਹੀ ਖਾਣੀ ਚਾਹੀਦੀ ਹੈ। ਇਹ ਨਹੀਂ ਪਹਿਲਾਂ ਮੈਂ ਆਪਣਾ ਢਿੱਡ ਭਰਾਂ, ਫਿਰ ਵਧੇ ਤਾਂ ਮੈਂ ਤੁਹਾਨੂੰ ਦੇਵਾਂ, ਜਾਂ ਮੈਂ ਪਹਿਲਾਂ ਚੈੱਕ ਕਰਾਂ ਵੀ ਆਹੋ ਕਿੱਦਾਂ ਸਵਾਦ ਲੱਗਦੀ ਆ ਕਿ ਨਹੀਂ ਲੱਗਦੀ, ਫਿਰ ਦੇਖਦੇ ਹਾਂ। ਤਾਂ ਅੱਜ ਪਰਮੇਸ਼ਵਰ ਦਾ ਹੁਕਮ ਇਹੀ ਆ। ਮੈਂ ਨਹੀਂ ਕਹਿੰਦੀ ਮੈਂ ਸਿੱਧ ਆ, ਹੋ ਮੈਂ ਇਹ ਕਹਿੰਦੀ ਕਿ ਜਿੰਨੀਆਂ ਚੀਜ਼ਾਂ, ਜਿੰਨੇ ਪੁਆਇੰਟਸ ਮੈਂ ਪੜ੍ਹ ਰਹੀ ਹਾਂ, ਇਹਨਾਂ ਸਾਰੀਆਂ ਦੇ ਵਿੱਚ ਮੇਰੇ ਵਿੱਚ ਵੀ ਕਮੀਆਂ ਆ, ਪਰ ਤੁਸੀਂ ਵੀ ਤੁਰੋ, ਮੈਂ ਵੀ ਤੁਰਾਂ, ਤੇ ਆਪਾਂ ਪਰਮੇਸ਼ਵਰ ਦੇ ਆਤਮਾ ਦੀ ਮਦਦ ਦੇ ਨਾਲ ਇਹਨਾਂ ਕਮੀਆਂ ਨੂੰ ਦੂਰ ਕਰਨ ਦੀ ਕੋਸ਼ਿਸ਼ ਕਰੀਏ। ਆਓ ਆਪਾਂ ਇਕੱਠੇ ਹੋ ਕੇ ਸਿੱਧ ਹੋਣ ਦੀ ਕੋਸ਼ਿਸ਼ ਕਰੀਏ ਔਰ ਇਕੱਠਿਆਂ ਅਸੀਂ ਇਹਨਾਂ ਅਲੌਕਿਕ ਸ਼ਕਤੀਆਂ ਨੂੰ ਜਿਹੜਾ ਆ ਹਾਸਲ ਕਰੀਏ। ਕਿਉਂਕਿ ਅਗਰ ਮੰਨ ਲਓ ਕਿ ਚੜ੍ਹਾਈ ਜਿਹੜੇ ਆ ਸੌ ਜਣਾ ਕਰਕੇ ਆਇਆ ਆ, ਤੇ ਇੱਕ ਬੰਦਾ ਗੋਲੀਆਂ ਚਲਾਉਣ ਵਾਲਾ ਆ ਜਾਂ ਇੱਕ ਬੰਦਾ ਲੜਾਈ ਲੜਨ ਵਾਲਾ, ਇੱਕ ਬੰਦਾ ਸਾਹਮਣਾ ਕਰਨ ਵਾਲਾ, ਉਹ ਕਿੱਦਾਂ ਜਿੱਤ ਪ੍ਰਾਪਤ ਕਰ ਸਕਦਾ ਹੈ? ਤਾਂ ਜੇਕਰ ਸਾਰੇ ਸੈਨਿਕ ਇਕੱਠੇ ਟ੍ਰੇਨਿੰਗ ਲੈਣ ਔਰ ਇੱਕੋ ਜਿਹੀ ਟ੍ਰੇਨਿੰਗ ਲੈਣ, ਤੇ ਉਹਨਾਂ ਨੇ ਇੱਕੋ ਜਿਹੀ ਜਿਹੜਾ ਆ ਵਾਰ ਕਰਨਾ, ਉਹਨਾਂ ਨੇ ਇੱਕ ਦੂਜੇ ਦੇ ਨਾਲ ਅੰਡਰਸਟੈਂਡ ਉਹਨਾਂ ਨੂੰ ਹੋ ਜਾਣਾ ਕਿ ਕੀ ਬੋਲਣਾ ਤੇ ਕੀ ਕਰਨਾ ਆ, ਤੇ ਉਹ ਜਦੋਂ ਇਕੱਠੇ ਹਮਲਾ ਕਰਨਗੇ ਤੇ ਕੋਈ ਵੀ ਵੈਰੀ ਜਿਹੜਾ ਆ ਨਾ ਉਹਨਾਂ ਉੱਤੇ ਫਤਿਹਮੰਦ ਨਹੀਂ ਹੋ ਸਕਦਾ।